ਸਤਿ ਸ੍ਰੀ ਅਕਾਲ ਜੀ ਸਾਰੇ ਮੇਰੇ ਭੈਣ ਭਰਾਵਾਂ ਨੂੰ। ਆਹ ਵੇਖੋ ਜੀ ਸਾਡੀਆਂ BRTS ਬੱਸਾਂ। ਪਿੱਛੇ ਜਿਹੇ ਆਸ ਦੀ ਕਿਰਨ ਜਾਗੀ ਸੀ ਵੀ ਚੱਲ ਪੈਣਗੀਆਂ, ਤੇ ਪਰ ਨਹੀਂ ਕੋਈ ਮਤਲਬ ਬਣਿਆ ਜੀ ਇਹਨਾਂ ਦਾ। ਸੋ ਬਹੁਤਾ ਲੰਮਾ ਚੌੜਾ ਨਹੀਂ ਬੋਲਣਾ ਮੈਂ ਨਾ। ਹਰਿਆਣੇ ਦਾ ਨਾ ਇੱਕ ਡਰਾਈਵਰ ਆ, ਰੋਹਿਤ ਠਾਕੁਰ ਜਾਂ ਰਿੱਕੀ ਠਾਕੁਰ, ਇਦਾਂ ਦਾ ਕੋਈ ਉਹਦਾ ਨਾਂ ਆ ਵਿਚਾਰੇ ਦਾ। ਤੇ ਹਿਮ ਬੱਸ ਦੀ ਪੋਸਟ ਆਉਂਦੀ ਆ ਸ਼ਿਮਲੇ ਤੋਂ ਕਨੌਰ, ਤੇ ਉਹਨੇ ਨਾ ਸਰਕਾਰੀ ਬੱਸ ਇੰਨੀ ਜ਼ਿਆਦੀ ਸਜਾਈ ਆ ਤੇ ਉਹਦੇ ਉੱਤੇ ਲਿਖਿਆ ਸੀ, "ਸਰਕਾਰੀ ਹੈ ਲੇਕਿਨ ਜਾਨ ਸੇ ਪਿਆਰੀ ਹੈ।" ਤੇ ਇਹ ਜਿਹੜੀਆਂ ਸਾਡੀਆਂ ਬੱਸਾਂ ਆ, ਸਾਡੀ ਸਰਕਾਰ ਦੇ ਵੱਲੋਂ ਇਹਨਾਂ ਤੇ ਇਹ ਲਿਖਿਆ ਗਿਆ ਆ ਵੀ ਸਰਕਾਰੀ ਹੈ ਇਸੇ ਲਈ ਨਕਾਰੀ ਹੈ। ਜੇ ਪ੍ਰਾਈਵੇਟ ਹੁੰਦੀਆਂ ਤਾਂ ਸ਼ਾਇਦ ਚੱਲਦੀਆਂ ਹੁੰਦੀਆਂ। ਉਹ ਜਿਹੜਾ ਹਿਮ ਬੱਸ ਵਾਲੇ ਦਾ, ਰੋਹਿਤ ਠਾਕੁਰ ਦਾ, ਰਿੱਕੀ ਠਾਕੁਰ ਦਾ ਸਲੋਗਨ ਸਾਡੀ ਸਰਕਾਰ ਨੇ ਉਲਟ ਕਰਤਾ। ਉਹਨੇ ਬੜਾ ਸੋਹਣਾ ਬੱਸ ਦੇ ਅੱਗੇ ਲਿਖਾਇਆ, "ਸਰਕਾਰੀ ਹੈ ਲੇਕਿਨ ਜਾਨ ਸੇ ਪਿਆਰੀ ਹੈ।" ਤੇ ਸਾਡੀ ਸਰਕਾਰ ਨੇ, ਸਾਡੇ ਲੀਡਰਾਂ ਨੇ ਇਹਨਾਂ ਦੇ ਮੱਥੇ ਤੇ ਲਿਖਤਾ ਆ, "ਸਰਕਾਰੀ ਹੈ ਇਸੀਲਿਏ ਨਕਾਰੀ ਹੈ।" ਸੋ ਜੇ ਉਹ ਗੱਲ ਫੇਰ ਦੁਬਾਰਾ ਰਿਪੀਟ ਹੈ ਵੀ ਜੇ ਪ੍ਰਾਈਵੇਟ ਹੁੰਦੀਆਂ ਤੇ ਇੱਕ ਵੀ ਨਹੀਂ ਖਲੋਤੀ ਹੋਣੀ, ਇਹਨਾਂ ਲੜ ਲੜ ਮਰ ਜਾਣਾ ਸੀ ਵੀ ਆਹ ਰੂਟ ਤੇ ਮੇਰੀ ਚੱਲਣੀ ਆ, ਤੇ ਇੱਕ ਦੇ ਵੀ ਫੇਰੇ ਵੱਧ ਲਵਾਉਣੇ ਸੀ। ਸੋ ਕੁਛ ਨਹੀਂ ਜੀ ਕਹਿਣਾ, CM ਸਾਹਿਬ ਨੂੰ ਬੇਨਤੀ ਕਰਦੇ ਆਂ ਵੀ ਬੜੀ ਵਾਰੀ ਇੱਥੋਂ ਲੰਘਦੇ ਜੇ, ਕਿਰਪਾ ਕਰਕੇ ਇਹਨਾਂ ਤੇ ਵੀ ਕਿਰਪਾ ਦ੍ਰਿਸ਼ਟੀ ਪਾਓ ਕਿ ਕਿਸੇ ਲੀਡਰ ਦੀ ਆਤਮਾ ਨਹੀਂ ਜਾਗਦੀ, ਕਿਸੇ ਲੀਡਰ ਨੂੰ ਇਹ ਖਲੋਤੀਆਂ ਬੱਸਾਂ ਨਹੀਂ ਦਿਸਦੀਆਂ। ਯਾਰ, ਆਵਾਜ਼ ਤੇ ਉਠਾਓ, CM ਸਾਹਿਬ ਨੂੰ ਕਹੋ। ਤੇ ਮੇਰੀ CM ਸਾਹਿਬ ਨੂੰ ਇੱਕੋ ਬੇਨਤੀ ਹੈ, CM ਸਾਹਿਬ ਇੱਥੇ ਵਿਜ਼ਿਟ ਕਰ ਲਓ ਇੱਕ, ਕਰੋੜਾਂ ਦੀਆਂ ਬੱਸਾਂ ਜੇ ਚੱਲਣ ਯੋਗ ਆ। ਉਹ ਉਦਣ ਉਹ ਮਿੰਟੂ ਗੁਰੂਸਰੀਏ ਵੀਰ ਨੇ ਪਾਇਆ ਸੀ ਨਾ, ਉਹ ਕਿੰਨੇ ਖਿਡਾਰੀ ਜਿਹੜੇ ਧਰਨਾ ਦੇਣ ਡਏ ਆ, ਉਹਨਾਂ ਖਿਡਾਰੀਆਂ ਨੂੰ ਹੀ ਦੇ ਦਿਓ ਯਾਰ ਇੱਕ ਇੱਕ, ਕਿਸੇ ਨੂੰ ਦੇ ਦਿਓ, ਕਿਸੇ ਨੂੰ ਤਾਂ ਰੋਜ਼ਗਾਰ ਮਿਲੇ। ਇੱਥੇ ਖਲੋ ਕੇ ਸਰਕਾਰੀ ਹੈ ਨਕਾਰੀ ਹੈ ਵਾਲੀ ਗੱਲ ਤਾਂ ਨਾ ਹੋਵੇ। ਇੱਥੇ ਵੀ ਕੋਈ ਲਿਖਾਵੇ, ਕਿਸੇ ਨੂੰ ਦੇ ਦਿਓ ਸਪੋਰਟਸਮੈਨ ਨੂੰ, ਉਹ ਵੀ ਇਹਦੇ ਤੇ ਲਿਖਾਵੇ, "ਸਰਕਾਰੀ ਹੈ ਲੇਕਿਨ ਜਾਨ ਸੇ ਪਿਆਰੀ ਹੈ", ਕਿਉਂਕਿ ਉਹਦੇ ਪਰਿਵਾਰ ਦੀ ਰੋਜੀ ਰੋਟੀ ਚੱਲੇ ਇਹਦੇ ਤੋਂ। ਸੋ CM ਸਾਹਿਬ ਧਿਆਨ ਦਿਓ ਜੀ, ਬਸ ਇੰਨਾ ਕੁ ਕਹਿਣਾ ਜੀ, ਹੋਰ ਕੁਝ ਨਹੀਂ ਕਹਿਣਾ। CM ਸਾਹਿਬ ਧਿਆਨ ਦਿਓ। ਟਰਾਂਸਪੋਰਟ ਮੰਤਰੀ ਸਾਹਿਬ, ਤੁਸੀਂ ਤੇ ਸਾਡੇ ਲਾਗੇ ਜ਼ਿਲ੍ਹੇ ਦੇ ਜੇ, ਤਰਨ ਤਾਰਨ ਦੇ, ਭੁੱਲਰ ਸਾਹਿਬ, ਤੁਸੀਂ ਰਹਿਮ ਕਰ ਲਓ, ਤੁਸੀਂ ਧਿਆਨ ਦੇ ਦਿਓ। ਸਾਡੇ ਸ਼ਹਿਰ ਦੇ ਲੀਡਰਾਂ ਤੇ ਤਾਂ ਨਹੀਂ ਗੱਲ ਬਣੀ, ਤੁਸੀਂ ਬਣਾ ਦਿਓ। ਤਰਨ ਤਾਰਨ ਜ਼ਿਲ੍ਹੇ ਦੇ ਜੇ, ਤੁਸੀਂ ਕਰ ਦਿਓ ਕਿਰਪਾ।